ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸਮਾਂ ਥੋੜਾ ਹੈ, ਉਡੀਕੋ ਨਾ। ਗੱਲ ਕਰਦੇ ਹਾਂ, ਅੱਜ ਤੋਂ ਲਗਭਗ ਢਾਈ ਸਾਲ ਪਹਿਲਾਂ ਭਾਰਤੀ ਜਨਤਾ ਪਾਰਟੀ ਵੱਲੋਂ ਤਿੰਨ ਕਾਲੇ ਕਾਨੂੰਨ ਪਾਸ ਕੀਤੇ ਗਏ, ਐਮਐਸਪੀ ਦੇ ਮੁੱਦੇ ਨੂੰ ਖਾਰਜ ਕੀਤਾ ਗਿਆ, ਕਿਉਂਕਿ ਇਹ ਲੰਮੇ ਸਮੇਂ ਤੋਂ ਮੰਗ ਉੱਠ ਰਹੀ ਹੈ। ਕੱਲੇ ਪੰਜਾਬ ਦੇ ਮੈਂ ਕਿਸਾਨਾਂ ਦੀ ਗੱਲ ਨਹੀਂ ਕਰਦਾ, ਪੂਰੇ ਭਾਰਤ ਦੇ ਕਿਸਾਨਾਂ ਦੀ, ਕਿ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਿਉਂ ਨਹੀਂ ਕੀਤੀ ਜਾਂਦੀ। ਇੱਕ ਪਾਸੇ ਕਿਸਾਨ ਲਗਾਤਾਰ ਡੇਢ ਸਾਲ ਡਟੇ ਰਹੇ, ਔਰਲੀ ਕਹਿ ਦਿੱਤਾ ਭਾਰਤੀ ਜਨਤਾ ਪਾਰਟੀ ਨੇ ਜਿਸ ਦਿਨ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਗੁਰਪੁਰਬ ਸੀ ਕਿ ਅਸੀਂ ਤਿੰਨ ਕਾਲੇ ਕਾਨੂੰਨ ਵਾਪਸ ਲੈ ਲਏ ਨੇ, ਕਿਸਾਨ ਖੁਸ਼ੀ ਨਾਲ ਆਪਣੇ ਘਰ ਵਾਪਸ ਮੁੜ ਆਏ। ਕਈ ਕਿਸਾਨ ਆਪਣੀ ਜਿੱਦ ਉੱਤੇ ਅੜੇ ਰਹੇ ਕਿ ਮੋਦੀ ਸਰਕਾਰ ਬੜੀ ਭੈੜੀ ਹੈ, ਜਿੰਨੀ ਦੇਰ ਤੱਕ ਇਹ ਲਿਖਤੀ ਪ੍ਰਮਾਣ ਪੱਤਰ ਨਹੀਂ ਦੇ ਦਿੰਦੀ ਉਨੀ ਦੇਰ ਤੱਕ ਅਸੀਂ ਵਾਪਸ ਨਹੀਂ ਮੁੜਾਂਗੇ। ਲੇਕਿਨ ਜਿਹੜੇ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਦੇ ਆਗੂ ਸੀ, ਉਹਨਾਂ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਨਾਲ ਸਮਝੌਤਾ ਹੋਇਆ ਕਿ ਥੋੜੇ ਦਿਨਾਂ ਬਾਅਦ ਤੁਹਾਨੂੰ ਜਿਹੜਾ ਹੈ ਲਿਖਤੀ ਪ੍ਰਮਾਣ ਪੱਤਰ ਦੇ ਦਿੱਤਾ ਜਾਵੇਗਾ, ਕਿਉਂਕਿ ਇਹ ਅੰਡਰ ਪ੍ਰੋਸੈਸ ਹੁੰਦਾ ਹੈ। ਬਾਅਦ ਵਿੱਚ ਨਹੀਂ ਦਿੱਤਾ ਗਿਆ। ਹੁਣ ਵੀ ਖਨੌਰੀ ਬਾਰਡਰ ਉੱਤੇ ਜਿਹੜੇ ਨੇ ਕਿਸਾਨ ਅੜੇ ਹੋਏ ਨੇ। ਇੱਧਰ Jagjit singh Dallewal, ਅੱਜ ਉਹਨਾਂ ਦਾ ਅਠਾਰਵਾਂ ਦਿਨ ਹੈ ਮਰਨ ਵਰਤ ਦਾ, ਨਾ ਰੋਟੀ ਨਾ ਪਾਣੀ, ਯਾਨੀ ਕਿ ਪੂਰੀ ਤਰ੍ਹਾਂ ਮਰਨ ਵਰਤ ਉੱਤੇ ਬੈਠੇ ਹੋਏ ਨੇ। ਦੂਸਰੇ ਪਾਸੇ Jagjit singh Dallewal ਵੱਲੋਂ ਅੱਜ ਭਾਵੁਕ ਹੋ ਕੇ ਪੰਜਾਬ ਨਹੀਂ ਪੂਰੇ ਭਾਰਤ ਦੇ ਕਿਸਾਨਾਂ ਨੂੰ ਅਪੀਲ ਕੀਤੀ ਗਈ। ਉਹਨਾਂ ਨੇ ਕਿਹਾ ਇਹ ਸਮਾਂ ਉਡੀਕਣ ਦਾ ਨਹੀਂ ਹੈ, ਇਹ ਸਮਾਂ ਹੈ ਪ੍ਰੋਟੈਸਟ ਕਰਨ ਦਾ, ਇਹ ਸਮਾਂ ਹੈ ਪੰਜਾਬ ਦੇ ਕਿਸਾਨਾਂ ਦੇ ਨਾਲ ਖੜੋਣ ਦਾ। ਉਹਨਾਂ ਨੇ ਕਿਹਾ ਕਿ ਜੇਕਰ ਪੰਜਾਬ ਦੇ ਵਿੱਚੋਂ ਪਾਣੀ ਘਟ ਰਿਹਾ ਹੈ, ਉਸ ਦਾ ਜ਼ਿੰਮੇਵਾਰ ਪੰਜਾਬ ਦੇ ਕਿਸਾਨ ਨਹੀਂ, ਉਸ ਦੀ ਜ਼ਿੰਮੇਵਾਰ ਸੈਂਟਰ ਸਰਕਾਰ ਹੈ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੋਵੇ, ਚਾਹੇ ਉਹ ਕਾਂਗਰਸ ਹੋਵੇ ਤੇ ਚਾਹੇ ਹੋਰ ਕੋਈ ਕਿਸੇ ਦੀ ਸਰਕਾਰ ਆਵੇ। ਉਹਨਾਂ ਨੇ ਕਿਹਾ ਕਿ ਜੇਕਰ ਸਾਨੂੰ ਤੇਈ ਫਸਲਾਂ ਤੇ ਐਮਐਸਪੀ ਭਾਰਤ ਸਰਕਾਰ ਦੇਵੇ ਤੇ ਸਾਡੇ ਸਾਨੂੰ ਕੀ ਬਣੀ ਕਿ ਅਸੀਂ ਝੋਨੇ ਦੀ ਫਸਲ ਬੀਜੀਏ, ਅਸੀਂ ਝੋਨੇ ਦੀ ਬਿਜਾਈ ਕਰੀਏ, ਕਿਉਂਕਿ ਝੋਨੇ ਦੇ ਨਾਲ ਪਾਣੀ ਦਾ ਲੈਵਲ ਜਿਹੜਾ ਹੈ ਪੰਜਾਬ ਦਾ ਉਹ ਦਿਨ ਬਰ ਦਿਨ ਘਟ ਰਿਹਾ ਹੈ, ਪਾਣੀ ਜ਼ਹਿਰੀਲਾ ਹੁੰਦਾ ਜਾ ਰਿਹਾ ਹੈ ਖਾਦਾਂ ਤੇ ਦਵਾਈਆਂ ਕਾਰਨ। ਉਹਨਾਂ ਨੇ ਕਿਹਾ ਇਹਨਾਂ ਦੇ ਵਿੱਚ ਕਿਸਾਨਾਂ ਦੇ ਬੱਚੇ ਵੀ ਨੇ, ਦੁਕਾਨਦਾਰਾਂ ਦੇ ਬੱਚੇ ਵੀ ਨੇ, ਮਜ਼ਦੂਰਾਂ ਦੇ ਬੱਚੇ ਵੀ ਨੇ ਤੇ ਕਾਰੋਬਾਰੀਆਂ ਦੇ ਬੱਚੇ ਵੀ ਨੇ। ਯਾਨੀ ਕਿ ਅੱਜ Jagjit singh Dallewal ਨੇ ਭਾਵੁਕ ਹੋ ਕੇ ਖਨੌਰੀ ਦੇ ਬਾਰਡਰ ਤੋਂ ਪੂਰੇ ਭਾਰਤ ਦੇ ਲੋਕਾਂ ਨੂੰ ਅਪੀਲ ਕੀਤੀ ਕਿ ਇਕਜੁੱਟ ਹੋਣਾ ਪੈਣਾ ਹੈ, ਜੇਕਰ ਇਹ ਜੰਗ ਫਤਿਹ ਕਰਨੀ ਹੈ, ਜੇਕਰ ਇਹ ਮੋਰਚਾ ਫਤਿਹ ਕਰਨਾ ਹੈ ਐਮਐਸਪੀ ਵਾਲਾ। ਉਹਨਾਂ ਨੇ ਕਿਹਾ ਕਿ ਜੇਕਰ ਵਾਜਬ ਰੇਟ ਮਿਲਦੇ ਨੇ, ਐਮਐਸਪੀ ਫਸਲਾਂ ਤੇ ਮਿਲਦੀ ਹੈ, ਅਸੀਂ ਜਿਹੜੇ ਫਸਲੀ ਚੱਕਰ ਨੇ, ਯਾਨੀ ਕਿ ਜਿਹੜੀ ਰਵਾਇਤੀ ਫਸਲਾਂ ਨੇ, ਉਸ ਤੋਂ ਅਸੀਂ ਖਹਿੜਾ ਛੱਡ ਦਿਆਂਗੇ। ਡੱਲੇਵਾਲ ਨੇ ਕਿਹਾ ਇਹਦੇ 'ਚ ਇਕੱਲੇ ਕਿਸਾਨਾਂ ਨੂੰ ਮਾਰ ਨਹੀਂ ਪਵੇਗੀ, ਮਜ਼ਦੂਰਾਂ ਨੂੰ, ਜਿਹੜੇ ਜੌਬ ਕਰਦੇ ਨੇ, ਜਿਹੜੇ ਪ੍ਰੋਫੈਸ਼ਨਲ ਨੇ, ਜਿਹੜੇ ਕਾਰੋਬਾਰੀ ਨੇ ਤੇ ਜਿਹੜੇ ਵਪਾਰੀ ਨੇ, ਯਾਨੀ ਕਿ ਸਾਰਿਆਂ ਨੂੰ ਹੀ ਜਿਹੜਾ ਹੈ ਪਾਣੀ ਦੀ ਮਾਰ ਪਵੇਗੀ। ਇਸ ਲਈ ਅੱਜ Jagjit singh Dallewal ਦਾ ਅਠਾਰ੍ਹਵਾਂ ਦਿਨ ਹੈ ਮਰਨ ਵਰਤ ਦਾ। ਉਹਦੇ ਲੜਕ ਉਹਦੇ ਪੋਤੇ ਵੱਲੋਂ ਵੀ ਅਪੀਲ ਕੀਤੀ ਗਈ ਕਿ ਸਾਰੇ ਖਨੌਰੀ ਬਾਰਡਰ ਵੱਲ ਕੂਚ ਕਰੋ, ਜੇਕਰ ਐਮਐਸਪੀ ਵਾਲਾ ਅਤੇ ਉਹ ਕਾਲੇ ਕਾਨੂੰਨ ਵਾਪਸ ਲੈ ਕੇ ਮੋਰਚਾ ਫਤਿਹ ਕਰਨਾ ਹੈ।